ਸ਼੍ਰੀ ਗੁਰੂ ਰਾਮਦਾਸ ਸੇਵਾ ਸਭਾ ਦੇ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਹੈ ਜੋ ਲਗਾਇਆ ਗਿਆ। ਜੀ ਹਾਂ, ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ 20 ਸਾਲ ਤੋਂ ਲਗਾਤਾਰ ਉਹ ਖੂਨਦਾਨ ਕੈਂਪ ਲਗਾ ਰਹੇ ਨੇ, ਕਿਉਂਕਿ ਜੋ ਇਹ ਖੂਨਦਾਨ ਕੈਂਪ ਹੈ ਘੱਲੂਘਾਰਾ ਦਿਵਸ ਨੂੰ ਸਮਰਪਿਤ ਲਗਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ 40 ਸਾਲ ਹੋ ਗਏ ਨੇ ਘੱਲੂਘਾਰਾ ਦਿਵਸ ਨੂੰ ਤੇ ਉਹਨਾਂ ਦੇ ਜ਼ਖਮ ਨੇ ਜੋ ਸਿੱਖ ਭਾਈਚਾਰੇ ਦੇ ਅਜੇ ਵੀ ਅੱਲੇ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ 20 ਸਾਲ ਤੋਂ ਇਹ ਸੇਵਾ ਕਰ ਰਹੇ ਨੇ, 20 ਸਾਲ ਤੋਂ ਖੂਨਦਾਨ ਕੈਂਪ ਲਗਾ ਰਹੇ ਨੇ ਤੇ ਅੱਗੇ ਵੀ ਉਹ ਖੂਨਦਾਨ ਕੈਂਪ ਇਸੇ ਤਰ੍ਹਾਂ ਹੀ ਲਗਾਉਣਗੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਪਰਦਾਇ ਭੂਰੀ ਵਾਲਿਆਂ ਵੱਲੋਂ ਔਰ ਅਕਾਲ ਪੁਰਖ ਕੀ ਫੌਜ ਵੱਲੋਂ ਹਰ ਸਾਲ 6 ਜੂਨ ਨੂੰ ਫ੍ਰੀ ਮੈਡੀਕਲ ਕੈਂਪ ਔਰ ਬਲੱਡ ਡੋਨੇਸ਼ਨ ਕੈਂਪ ਆਯੋਜਿਤ ਕੀਤਾ ਜਾਂਦਾ ਹੈ ਔਰ ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਜਾਂਦੀ ਹੈ। ਸੋ ਇਹ ਦਿਨ ਬੜਾ ਇਤਿਹਾਸ ਦੇ ਵਿੱਚ 6 ਜੂਨ ਨੂੰ ਵੱਖ ਵੱਖ ਤਰੀਕੇ ਨਾਲ ਯਾਦ ਕੀਤਾ ਜਾਂਦਾ ਹੈ। ਤੇ ਸਾਡੇ ਤਾਂ ਮਤਲਬ ਇਹਦੇ ਵਾਸਤੇ ਸ਼ਬਦ ਨਹੀਂ ਹੈ, 6 ਜੂਨ ਨੂੰ ਜਿਹੜਾ ਭਾਣਾ ਵਰਤਿਆ ਸੀ, ਉਹ ਇੱਕ ਮਹਾਂਪੁਰਸ਼ਾਂ ਨੂੰ ਇਸ ਤਰੀਕੇ ਨਾਲ ਯਾਦ ਕਰਦੇ ਆ, ਅਕਾਲ ਪੁਰਖ ਦੀ ਫੌਜ ਯਾਦ ਕਰਦੀ ਆ ਤੇ ਹੈ ਵੀ ਨਾ ਭੁੱਲਣਯੋਗ। ਸੋ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਆ।
ਅੱਜ ਸਮੂਹ ਸੰਗਤਾਂ ਘੱਲੂਘਾਰਾ ਦਿਵਸ ਮਨਾ ਰਹੀਆਂ ਨੇ, ਇੱਥੇ ਪਹੁੰਚੀਆਂ ਨੇ ਔਰ ਅਕਾਲ ਪੁਰਖ ਦੀ ਫੌਜ ਵੱਲੋਂ ਵੀ ਜਿਹੜਾ ਵਿਸ਼ਾਲ ਘੱਲੂਘਾਰਾ ਦਿਵਸ ਖੂਨਦਾਨ ਕੈਂਪ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਕਿ ਸੰਗਤਾਂ ਨੂੰ?
ਤੋ ਗੁਰੂ ਸਾਹਿਬ ਸਿੱਖ ਨੂੰ ਉਹੀ ਜਾਹੋ ਜਲਾਲ, ਉਹੀ ਤਾਕਤ, ਉਹੀ ਕਿਰਦਾਰ ਬਖਸ਼ਣ ਜਿਹਦੇ ਕਰਕੇ ਅੱਜ ਦੁਨੀਆ 'ਚ ਸਿੱਖ ਦਾ, ਸਿੱਖੀ ਦਾ ਕਿਰਦਾਰ ਬੁਲੰਦ ਹੈ। ਸੋ ਉਹ ਅਰਦਾਸ ਕਰਦੇ ਹਾਂ, ਅੱਜ ਦਾ ਦਿਨ ਮਨਾ ਰਹੇ ਹਾਂ।
ਕਿ ਅੱਜ ਅਕਾਲ ਪੁਰਖ ਦੀ ਫੌਜ ਵੱਲੋਂ ਘੱਲੂਘਾਰਾ ਜਿਹੜਾ ਦਿਵਸ ਮੌਕੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੂਨ ਅਸੀਂ 1984 ਦੇ ਵਿੱਚ ਜੋ ਘੱਲੂਘਾਰਾ ਹੋਇਆ ਸੀਗਾ, ਉਹਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾ ਰਹੇ ਹਾਂ। ਇਹ 40ਵਾਂ ਸਾਲ ਹੈਗਾ ਹੈ ਔਰ ਹਾਲੇ ਤੱਕ ਪੂਰੀ ਜਸਟਿਸ ਜਿਹੜੀ ਹੈ ਉਹ ਸਿੱਖਾਂ ਨੂੰ ਨਹੀਂ ਮਿਲੀ ਹੈ ਇਸ ਘੱਲੂਘਾਰੇ ਦੇ ਰਿਲੇਟਡ। ਔਰ ਅਸੀਂ ਲਗਭਗ 20 ਸਾਲਾਂ ਤੋਂ ਇਹ ਖੂਨਦਾਨ ਕੈਂਪ ਹਰ ਸਾਲ ਲਗਾ ਰਹੇ ਹਾਂ। ਇਸ ਲੜੀ ਦੇ ਵਿੱਚ ਸੁਨੇਹਾ ਇਹੀ ਹੈ ਕਿ ਸਿੱਖਾਂ ਦਾ ਹਮੇਸ਼ਾ ਹੀ ਇਮਤਿਹਾਨ ਲਿਆ ਗਿਆ ਹੈ, ਖੂਨ ਡੋਲਿਆ ਗਿਆ ਹੈ ਔਰ ਉਸ ਤੋਂ ਬਾਵਜੂਦ ਵੀ ਸਿੱਖਾਂ ਨੇ ਹਮੇਸ਼ਾ ਮਨੁੱਖੀ ਭਾਈਚਾਰੇ ਦੀ ਗੱਲ ਕੀਤੀ ਹੈ, ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਔਰ ਉਸੇ ਲੜੀ ਦੇ ਵਿੱਚ ਅਸੀਂ ਖੂਨਦਾਨ ਕੈਂਪ ਲਗਾ ਰਹੇ ਹਾਂ ਜਿਹੜਾ ਮਨੁੱਖਤਾ ਦੀ ਭਲਾਈ ਵਾਸਤੇ ਹੀ ਹੈ।
ਕਿੰਨੇ ਦੇਰ ਤੋਂ ਲਗਾ ਰਹੇ ਹੋ?
ਅੱਜ ਲਗਭਗ 20 ਸਾਲ ਹੋ ਗਏ ਹੈ ਜੀ। 20 ਸਾਲਾਂ ਤੋਂ ਇਹ ਸੇਵਾ ਚੱਲਦੀ ਪਈ ਹੈ। 25 ਸਾਲ ਸੰਸਥਾ ਨੂੰ ਪੂਰੇ ਹੋ ਗਏ ਨੇ ਇਸ ਸਾਲ ਔਰ ਬਹੁਤ ਵੱਡਾ ਦਿਨ ਹੈ ਕਿਉਂਕਿ ਬਹੁਤ ਹੀ ਜ਼ਿਆਦਾ ਤਸ਼ੱਦਦ ਜਿਹੜਾ ਇਸ ਦਿਨ ਕੀਤਾ ਗਿਆ ਸੀਗਾ ਨਿਰਦੋਸ਼ਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ, ਜਿਹੜੀ ਸੰਗਤ ਸੀਗੀ ਗੁਰਪੁਰਬ ਮਨਾਉਣ ਆਈ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਅੰਮ੍ਰਿਤਸਰ ਹੀ ਇਕੱਲਾ ਲਗਾਇਆ ਜਾਂਦਾ ਕਿ ਕਿਤੇ ਹੋਰ ਵੀ ਜਿਵੇਂ ਬਾਹਰ?
ਨਹੀਂ, ਇਹ ਸਾਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਉਹ ਹਮੇਸ਼ਾ ਹੀ 1984 ਨੂੰ ਯਾਦ ਕਰਦੇ ਆ, ਕਿਉਂਕਿ ਇਹ ਨਾ ਭੁੱਲਣਯੋਗ ਹੈ, ਨਾ ਬਖਸ਼ਣਯੋਗ ਹੈ। ਇਸ ਲਈ ਇਹਨੂੰ ਯਾਦ ਕਰਕੇ ਆਪਣੇ ਆਪਣੇ ਲੈਵਲ ਤੇ ਸਾਰੇ ਹੀ ਉਪਰਾਲੇ ਕੀਤੇ ਜਾਂਦੇ ਨੇ।